ਕਸ਼ਮੀਰੀ ਪੰਡਤ ਆ ਕੇ ਬੋਲੇ ਸਤਿਗੁਰ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਕੁਛ ਕਸ਼ਮੀਰੀ ਪੰਡਤ ਆ ਕੇ ਬੋਲੇ ਸਤਿਗੁਰ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਦਿੱਲੀ ਤਖਤ ਤੇ ਬੈਠਾ ਔਰੰਗਜ਼ੇਬ ਕਸਾਈ ਏ, ਧੱਕੇ ਨਾਲ ਸਾਡੇ ਜੰਝੂ ਜਾਂਦਾ ਲਾਹੀ ਏ। ਦਿੱਲੀ ਤੇ ਬੈਠਾ ਔਰੰਗਜ਼ੇਬ ਕਸਾਈ ਏ, ਧੱਕੇ ਨਾਲ ਸਾਡੇ ਜੰਝੂ ਜਾਂਦਾ ਲਾਹੀ ਏ। ਉਜਾੜਨ ਆਏ ਆਏ ਹੱਸਦੇ ਵਸਦੇ ਵਿਹੜੇ ਨੂੰ, ਜੀ ਤੁਸੀਂ ਬਚਾਓ ਸਾਡੇ ਧਰਮ ਦੇ ਬੇੜੇ ਨੂੰ। ਜੀ ਤੁਸੀਂ ਬਚਾਓ ਸਾਡੇ ਡੁੱਬਦੇ ਬੇੜੇ ਨੂੰ। ਥੱਕ ਗਏ ਆਂ ਥਾਂ ਥਾਂ ਫਰਿਆਦਾਂ ਕਰ ਕਰ ਕੇ, ਵਿੱਚ ਵਿਚਾਲੇ ਛੱਡਣ ਵਾਲੇ ਮਿਲਦੇ ਰਾਹਾਂ ਤੇ, ਵਿੱਚ ਵਿਚਾਲੇ ਛੱਡਣ ਵਾਲੇ ਮਿਲਦੇ ਰਾਹਾਂ ਤੇ। ਸਾਰੇ ਦਾਮਨ ਛੱਡ ਕੇ ਫੜਿਆ ਦਾਮਨ ਤੇਰੇ ਨੂੰ, ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਸਤਿਗੁਰ ਬੋਲੇ ਸਿੱਖਿਆ ਸਾਨੂੰ, ਸਤਿਗੁਰ ਬੋਲੇ ਸਿੱਖਿਆ ਸਾਨੂੰ ਸਾਡੇ ਪੁਰਖਾਂ ਦੀ, ਆਕੜ ਬੰਨ੍ਹ ਕੇ ਰੱਖ ਲਿਓ ਐਸੇ ਮੁਗਲਾਂ ਤੁਰਕਾਂ ਦੀ, ਆਕੜ ਬੰਨ੍ਹ ਕੇ ਰੱਖ ਲਿਓ ਐਸੇ ਮੁਗਲਾਂ ਤੁਰਕਾਂ ਦੀ। ਅਸੀਂ ਡੁੱਬਣ ਨਾ ਦਈਏ ਤਾਰ ਕੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਇਸ ਘਰ ਦੀ ਮਰਿਆਦਾ ਬਾਂਹ ਜਿਨ੍ਹਾਂ ਦੀ ਫੜ ਲਈਏ, ਇਸ ਘਰ ਦੀ ਆ ਜਾਏ ਸੀਸ ਤਲੀ ਤੇ ਧਰ ਲਈਏ। ਲੱਖ ਵੈਰੀ ਵੀ ਆ ਜਾਏ ਸੀਸ ਤਲੀ ਤੇ ਧਰ ਲਈਏ। ਕਿਵੇਂ ਅੜੰਗਾ ਪਾਊ ਹੱਥ ਦੇ ਜਨੇਊ ਤੇਰੇ ਨੂੰ, ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਗੁਰੂ ਤੇਗ ਬਹਾਦਰ ਸੀਸ ਕਟਾ ਕੇ ਦੱਸਿਆ ਲੋਕਾਂ ਨੂੰ, ਨਾ ਡਰਾਉਣਾ ਨਾ ਏ ਡਰਨਾ ਦੱਸਿਆ ਲੋਕਾਂ ਨੂੰ, ਨਾ ਡਰਾਉਣਾ ਨਾ ਏ ਦੱਸਿਆ ਲੋਕਾਂ ਨੂੰ। ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਗੇੜੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਤੇਗ ਬਹਾਦਰ, ਭਾਰਤ ਮਾਂ ਦੇ ਸੀਸ ਦੀ ਚਾਦਰ। ਧੰਨ ਧੰਨ ਸਤਿਗੁਰੂ ਤੇਗ ਬਹਾਦਰ, ਭਾਰਤ ਮਾਂ ਦੇ ਸੀਸ ਦੀ ਚਾਦਰ। ਚਾਨਣੀ ਚੌਕ ਵਿੱਚ ਆ ਗਿਆ ਜੀ ਗੁਰੂ ਤੇਗ ਬਹਾਦਰ। ਸੀਸ ਦੀ ਭੇਟ ਚੜ੍ਹਾ ਗਿਆ ਜੀ ਗੁਰੂ ਤੇਗ ਬਹਾਦਰ। ਸੀਸ ਦੀ ਭੇਟ ਚੜ੍ਹਾ ਗਿਆ ਜੀ ਗੁਰੂ ਤੇਗ ਬਹਾਦਰ। ਦੁੱਖਾਂ ਵਿੱਚ ਫਸੇ ਸਨ ਹਿੰਦੂ ਕਸ਼ਮੀਰ ਦੇ, ਦੁੱਖਾਂ ਵਿੱਚ ਫਸੇ ਸਨ ਹਿੰਦੂ ਕਸ਼ਮੀਰ ਦੇ, ਗੁਰਾਂ ਦੇ ਦੁਆਰੇ ਆਏ ਸੀਨਿਆਂ ਨੂੰ ਚੀਰਦੇ, ਗੁਰਾਂ ਦੇ ਦੁਆਰੇ ਆਏ ਸੀਨਿਆਂ ਨੂੰ ਚੀਰਦੇ। ਬਾਤ ਨਾ ਪੁੱਛੀ ਅੱਜ ਵਕਤਾਂ ਦੇ ਰੋਂਦਿਆਂ ਨੂੰ, ਬਾਤ ਨਾ ਪੁੱਛੀ ਅੱਜ ਵਕਤਾਂ ਦੇ ਰੋਂਦਿਆਂ ਨੂੰ, ਰੋਂਦਿਆਂ ਨੂੰ। ਬਾਤ ਨਾ ਪੁੱਛੀ ਅੱਜ ਵਕਤਾਂ ਦੇ ਰੋਂਦਿਆਂ ਨੂੰ, ਬਾਤ ਨਾ ਪੁੱਛੀ ਵਕਤਾਂ ਦੇ ਰੋਂਦਿਆਂ ਨੂੰ, ਰੋਂਦਿਆਂ ਨੂੰ। ਇਹ ਹੈ ਜੀ।
ਗੁਰੂ ਤੇਗ
ਬਹਾਦਰ, ਸੀ ਤੇਗ ਬਹਾਦਰ, ਸੀਸ ਦੀ ਭੇਟ ਚੜ੍ਹਾ ਗਿਆ ਜੀ ਗੁਰੂ ਤੇਗ ਬਹਾਦਰ। ਚਾਨਣੀ ਚੌਂਕ ਵਿੱਚ ਆ ਗਿਆ ਜੀ ਗੁਰੂ ਤੇਗ ਬਹਾਦਰ। ਲਾਡਲੇ ਗੋਬਿੰਦ ਰਾਏ ਦੁੱਖ ਕਿੱਡਾ ਝੱਲਿਆ, ਦਿੱਲੀ ਵਿੱਚ ਪਿਤਾ ਨੂੰ ਸ਼ਹੀਦ ਹੋਣ ਘੱਲਿਆ। ਲਾਡਲੇ ਗੋਬਿੰਦ ਰਾਏ ਦੁੱਖ ਕਿੱਡਾ ਝੱਲਿਆ, ਦਿੱਲੀ ਵਿੱਚ ਪਿਤਾ ਨੂੰ ਸ਼ਹੀਦ ਹੋਣ ਘੱਲਿਆ। ਮਾਪਿਆਂ ਦਾ ਹੁਕਮ ਬਜਾਉਂਦੇ ਸਦਾ ਪੁੱਤ, ਮਾਪਿਆਂ ਦਾ ਹੁਕਮ ਬਜਾਉਂਦੇ ਸਦਾ ਪੁੱਤ, ਪੁੱਤਰਾਂ ਦਾ ਹੁਕਮ ਬਜਾ ਗਿਆ ਜੀ ਗੁਰੂ ਤੇਗ ਬਹਾਦਰ। ਚਾਨਣੀ ਚੌਂਕ ਵਿੱਚ ਆ ਗਿਆ ਜੀ ਗੁਰੂ ਤੇਗ ਬਹਾਦਰ। ਸੀਸ ਦੀ ਭੇਟ ਚੜ੍ਹਾ ਗਿਆ ਜੀ ਗੁਰੂ ਤੇਗ ਬਹਾਦਰ। ਆਰਾ ਮਤੀ ਦਾਸ ਜੀ ਦੀ ਖੋਪਰੀ ਚ ਲੈ ਗਿਆ, ਆਰਾ ਮਤੀ ਦਾਸ ਜੀ ਦੀ ਖੋਪਰੀ ਚ ਲੈ ਗਿਆ। ਸਿੱਖੀ ਦਾ ਪੁਜਾਰੀ ਦੁੱਖ ਖਿੜੇ ਮੱਥੇ ਸਹਿ ਗਿਆ, ਸਿੱਖੀ ਦਾ ਪੁਜਾਰੀ ਦੁੱਖ ਖਿੜੇ ਮੱਥੇ ਸਹਿ ਗਿਆ। ਖਾ ਕੇ ਉਬਾਲੇ ਕੋਈ ਉਬਲਦੀ ਦੇਗ ਵਿੱਚ, ਖਾ ਕੇ ਉਬਾਲੇ ਕੋਈ ਉਬਲਦੀ ਦੇਗ ਵਿੱਚ, ਦੇਖ ਕੇ ਵਿਰੋਧੀਆਂ ਨੂੰ ਛਾ ਗਿਆ, ਦੇਖ ਕੇ ਵਿਰੋਧੀਆਂ ਨੂੰ ਛਾ ਗਿਆ ਜੀ ਗੁਰੂ ਤੇਗ ਬਹਾਦਰ। ਚਾਨਣੀ ਚੌਂਕ ਵਿੱਚ ਆ ਗਿਆ ਜੀ ਗੁਰੂ ਤੇਗ ਬਹਾਦਰ। ਸੀਸ ਦੀ ਭੇਟ ਚੜ੍ਹਾ ਗਿਆ ਜੀ ਗੁਰੂ ਤੇਗ ਬਹਾਦਰ।
ਤੇਗ ਜਿਹੜੀ ਤੇਗ ਜੀ ਦੇ ਸੀਸ ਤੋਂ ਉਬਾਰੀਏ, ਹਥਿਆਰਿਆਂ ਨੇ ਕੀਤੀ ਗੱਲ ਹਥਿਆਰੀਏ। ਤੇਗ ਜਿਹੜੀ ਤੇਗ ਜੀ ਦੇ ਸੀਸ ਤੋਂ ਉਬਾਰੀਏ, ਹਥਿਆਰਿਆਂ ਨੇ ਕੀਤੀ ਗੱਲ ਹਥਿਆਰੀਏ। ਕੌਲ ਜੋ ਕੁੰਬੂ ਰੱਖਦਾ ਛਿੜਕ, ਕੌਲ ਜੋ ਕੁੰਬੂ ਰੱਖਦਾ ਛਿੜਕ, ਮੋਇਆਂ ਵਿੱਚ ਜਿੰਦੜੀ ਪਾ ਗਿਆ, ਮੋਇਆਂ ਵਿੱਚ ਜਿੰਦੜੀ ਪਾ ਗਿਆ ਜੀ ਗੁਰੂ ਤੇਗ ਬਹਾਦਰ। ਚਾਨਣੀ ਚੌਕ ਵਿੱਚ ਆ ਗਿਆ ਜੀ ਗੁਰੂ ਤੇਗ ਬਹਾਦਰ। ਸੀਸ ਦੀ ਭੇਟ ਚੜ੍ਹਾ ਗਿਆ ਜੀ ਗੁਰੂ ਤੇਗ ਬਹਾਦਰ। ਚਾਨਣੀ ਚੌਕ ਵਿੱਚ ਆ ਗਿਆ ਜੀ ਗੁਰੂ ਤੇਗ ਬਹਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।